ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਬੋਲੇ ਜਾਂਦੇ ਆ ਤੇ ਜਿਹਦੇ ਕਰਕੇ ਪਰਚਾ ਹੋ ਜਾਂਦਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਦਾ, ਤੇ ਬਾਅਦ ਦੇ ਵਿੱਚ ਨਿਕਲ ਕੇ ਇਹ ਆਉਂਦਾ ਵੀ ਭਾਈ ਇਹ ਤਾਂ ਬੋਲੇ ਨਹੀਂ ਹੈਗੇ ਗੇ। ਕੌਣ ਕਹਿੰਦਾ ਬੋਲੇ ਆ, ਕੌਣ ਕਹਿੰਦਾ ਨਹੀਂ ਬੋਲੇ, ਰੌਲਾ ਰੱਪਾ ਕੀ ਹੈ ਜੀ ਇਹ?
ਕੀ ਤੁਸੀਂ ਆਪਣੀਆਂ ਕਾਰਾਂ ਅਤੇ ਘਰ ਲਈ ਇੰਸ਼ੋਰੈਂਸ ਲੱਭ ਰਹੇ ਹੋ?
ਜਾਂ ਲਾਈਫ ਤੇ ਕਾਰੋਬਾਰ ਲਈ?
ਸਿਰਫ ਸੈਂਟਰ ਵੈਲੀ ਹੀ ਨਹੀਂ, ਅਸੀਂ ਪੂਰੇ ਕੈਲੀਫੋਰਨੀਆ 'ਚ ਇੰਸ਼ੋਰੈਂਸ ਪ੍ਰੋਵਾਈਡ ਕਰਦੇ ਹਾਂ।
ਅੱਜ ਹੀ ਸੰਪਰਕ ਕਰੋ ਸਤਾਰਾਂ ਚਾਰ ਸੋਲਾਂ ਮਰਫੀ ਪਾਰਕਵੇ, ਲੈਥਰੋਪ, ਕੈਲੀਫੋਰਨੀਆ।
ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ ਦੋ ਜ਼ੀਰੋ ਨੌਂ ਛੇ ਸੱਤ ਦੋ ਚਾਰ ਪੰਜ ਤਿੰਨ ਨੌਂ ਤੇ।
ਬਰਾੜ ਸਾਹਿਬ, ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਆਪਾਂ ਜਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਦਿੱਲੀ ਅਸੈਂਬਲੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਉੱਥੇ ਦੀ ਲੀਡਰ ਆਫ ਆਪੋਜੀਸ਼ਨ, ਜਿਹੜੀ ਕੇਜਰੀਵਾਲ ਦੇ ਹਟਣ ਤੋਂ ਬਾਅਦ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਵੀ ਸੀਗੀ, ਅਤੀਸ਼ੀ ਅਤੀਸ਼ੀ ਮੈਰਲੀਨਾ, ਉਹ ਇੱਕ ਮੁੱਦੇ ਦੇ ਉੱਤੇ ਜਦ ਅਸੈਂਬਲੀ ਦੇ ਵਿੱਚ ਬੋਲ ਰਹੀ ਸੀ ਕਿ ਜਦ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਕੁੱਤਿਆਂ ਦਾ ਮਾਮਲਾ ਚੱਲ ਰਿਹਾ ਹੈ ਕਿ ਵੀ ਸਾਨੂੰ ਕਹਿੰਦੇ ਤੁਸੀਂ ਕੁੱਤਿਆਂ ਦਾ ਸਨਮਾਨ ਕਰੋ, ਉਸ ਤੋਂ ਬਾਅਦ ਜਿਹੜਾ ਦੂਜਾ ਸੈਂਟੈਂਸ ਉਹਨਾਂ ਨੇ ਕਥਿਤ ਤੌਰ ਤੇ ਕਿਹਾ ਸੀਗਾ ਨਾ, ਉਹ ਕਿਹਾ ਸੀ ਕਿ ਨਹੀਂ ਕਿਹਾ ਸੀ, ਇਹਦੇ ਉੱਤੇ ਕੰਟਰੋਵਰਸੀ ਚੱਲ ਰਹੀ ਸੀ। ਪਰ ਦਿੱਲੀ ਦੇ ਲੀਡਰਾਂ, ਖਾਸ ਕਰਕੇ ਬੀਜੇਪੀ ਦੇ ਲੀਡਰਾਂ ਨੇ ਅਤੀਸ਼ੀ ਉਹਨਾਂ ਤੋਂ ਉਹਨਾਂ ਦੀ ਮੈਂਬਰਸ਼ਿਪ ਕੈਂਸਲ ਕਰਨ ਦੀ ਵੀ ਗੱਲ ਕੀਤੀ ਸੀ ਕਿ ਉਹਨਾਂ ਨੇ ਕਥਿਤ ਤੌਰ ਤੇ ਇਹ ਗੱਲ ਕਹੀ ਸੀ ਕਿ ਕੁੱਤਿਆਂ ਦਾ ਸਨਮਾਨ ਕਰੋ, ਗੁਰੂਆਂ ਦਾ ਸਨਮਾਨ ਕਰੋ। ਤੇ ਉਹ ਉਹਨਾਂ ਨੇ ਗੁਰੂ ਸ਼ਬਦ ਦਾ, ਯਾਨੀ ਇੱਕ ਸਿੱਖੀ ਦੇ ਪ੍ਰਤੀ ਉਹਨਾਂ ਦੀ ਇਹ ਸਟੇਟਮੈਂਟ ਜਿਹਦਾ ਕ੍ਰਿਟਿਸਿਜ਼ਮ ਹਰ ਜਗ੍ਹਾ ਹੋ ਰਿਹਾ ਸੀਗਾ। ਹਾਲਾਂਕਿ ਅਤੀਸ਼ੀ ਉਹਨਾਂ ਨੇ ਬਾਰ-ਬਾਰ ਇਹ ਬਿਆਨ ਦਿੱਤਾ ਸੀਗਾ ਕਿ ਮੈਂ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ। ਔਰ ਹਾਲਾਂਕਿ ਦਿੱਲੀ ਦੇ ਦਿੱਲੀ ਅਸੈਂਬਲੀ ਦੇ ਸਪੀਕਰ ਨੇ ਇਸ ਗੱਲ ਦੀ ਜਾਂ ਇਸ ਵੀਡੀਓ ਦੀ ਫੋਰੈਂਸਿਕ ਜਾਂਚ ਦੇ ਆਰਡਰ ਦੇ ਦਿੱਤੇ ਸੀਗੇ, ਪਰ ਇਹ ਸਾਰਾ ਮਾਮਲਾ ਚੱਲ ਹੀ ਰਿਹਾ ਸੀ ਕਿ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਉਹ ਅਤੀਸ਼ੀ ਦੇ ਦਿੱਤੇ ਹੋਏ ਬਿਆਨ ਨੂੰ ਟੈਂਪਰ ਕਰਨ ਦੇ ਵਿਰੋਧ ਦੇ ਵਿੱਚ, ਕਿਉਂਕਿ ਦਿੱਲੀ ਦਾ ਇੱਕ ਮੰਤਰੀ ਕਪਿਲ ਮਿਸ਼ਰਾ, ਜਿਹੜਾ ਕਦੀ ਉਹ ਆਮ ਆਦਮੀ ਪਾਰਟੀ 'ਚ ਹੁੰਦਾ ਸੀ, ਹੁਣ ਬੀਜੇਪੀ 'ਚ ਹੈ, ਉਹਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਅਤੀਸ਼ੀ ਦੀ ਉਹ ਕਥਿਤ ਸਪੀਚ ਉਹ ਅਪਲੋਡ ਕੀਤੀ ਸੀਗੀ। ਉਸ ਸਪੀਚ ਨੂੰ ਡਾਊਨਲੋਡ ਕਰਕੇ ਪੰਜਾਬ ਪੁਲਿਸ ਨੇ ਆਪਣੀ ਫੋਰੈਂਸਿਕ ਲੈਬ ਤੋਂ ਜਾਂਚ ਕਰਾਉਣ ਤੋਂ ਬਾਅਦ, ਹੁਣ ਕਰਾਈ ਕਿ ਨਹੀਂ ਕਰਾਈ ਸਾਨੂੰ ਨਹੀਂ ਪਤਾ, ਲੇਕਿਨ ਇਹ ਐਫ ਆਈ ਆਰ ਕਪਿਲ ਮਿਸ਼ਰਾ ਦੇ ਖਿਲਾਫ ਕਰਤੀ ਸੀਗੀ, ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਅਤੀਸ਼ੀ ਦੇ ਬਿਆਨ ਨੂੰ ਤੋੜ ਮਰੋੜ ਕੇ, ਟੈਂਪਰ ਕਰਕੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇਹ ਟੇਪ ਚਲਾਈ ਜਾਂ ਵੀਡੀਓ ਚਲਾਈ। ਹੁਣ ਇਸ ਮੁੱਦੇ ਦੇ ਉੱਤੇ ਦਿੱਲੀ ਦੀ ਅਸੈਂਬਲੀ ਨੇ ਕੋਗਨੀਜੈਂਸ ਲਿਆ, ਕਿਉਂਕਿ ਇਹ ਮਾਮਲਾ ਦਿੱਲੀ ਦੀ ਅਸੈਂਬਲੀ ਦਾ ਸੀਗਾ ਔਰ ਜਲੰਧਰ ਦੀ ਪੁਲਿਸ ਕਮਿਸ਼ਨਰ ਨੂੰ ਸੰਮਨ ਕਰਨ ਦੀ ਵੀ ਗੱਲ ਅੱਗੇ ਤੁਰੀ ਹੈ। ਕਾਰਨ ਕਿ ਦਿੱਲੀ ਦੀ ਜਲੰਧਰ ਦੀ ਪੁਲਿਸ ਕਮਿਸ਼ਨਰ ਜਿਨ੍ਹਾਂ ਦਾ ਜਿਨ੍ਹਾਂ ਦਾ ਨਾਮ ਧਨਪ੍ਰੀਤ ਕੌਰ ਹੈ, ਉਹਨਾਂ ਤੋਂ ਪੁੱਛਿਆ ਜਾ ਸਕੇ ਕਿ ਜੋ ਮਾਮਲਾ ਦਿੱਲੀ ਦੀ ਅਸੈਂਬਲੀ ਦੇ ਵਿੱਚ ਹੋਇਆ, ਉਹਦੀ ਐਫ ਆਈ ਆਰ ਤੁਸੀਂ ਜਲੰਧਰ ਦੇ ਵਿੱਚ ਕਿਉਂ ਕਰ ਸਕਦੇ ਹੋ?
ਉਹਨਾਂ ਤੋਂ ਪੁੱਛਿਆ ਜਾ ਸਕੇ ਕਿ ਜੋ ਮਾਮਲਾ ਦਿੱਲੀ ਦੀ ਅਸੈਂਬਲੀ ਦੇ ਵਿੱਚ ਹੋਇਆ, ਉਹਦੀ ਐਫ I R ਤੁਸੀਂ ਜਲੰਧਰ ਦੇ ਵਿੱਚ ਕਿਉਂ ਕਰ ਸਕਦੇ ਹੋ?
ਬਰਾੜ ਸਾਹਿਬ, ਤੁਹਾਨੂੰ ਪਹਿਲੇ ਵੀ ਯਾਦ ਹੋਏਗਾ, ਤੇਜਿੰਦਰ ਬੱਗਾ ਜਿਹੜਾ ਬੀਜੇਪੀ ਦਾ ਇੱਕ ਲੀਡਰ ਸੀਗਾ, ਉਹਦੇ ਖਿਲਾਫ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਦ ਪੰਜਾਬ ਦੇ ਵਿੱਚ ਬਣੀ ਸੀ ਔਰ ਮੋਹਾਲੀ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ, ਕੁਮਾਰ ਵਿਸ਼ਵਾਸ ਦੇ ਖਿਲਾਫ ਵੀ ਐਫ I R ਦਰਜ ਹੋਈ ਸੀ।
ਬਰਾੜ ਸਾਹਿਬ, ਤੁਹਾਨੂੰ ਪਹਿਲੇ ਵੀ ਯਾਦ ਹੋਏਗਾ, ਤੇਜਿੰਦਰ ਬੱਗਾ ਜਿਹੜਾ ਬੀਜੇਪੀ ਦਾ ਇੱਕ ਲੀਡਰ ਸੀਗਾ, ਉਹਦੇ ਖਿਲਾਫ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਦ ਪੰਜਾਬ ਦੇ ਵਿੱਚ ਬਣੀ ਸੀ ਔਰ ਮੋਹਾਲੀ ਦੇ ਵਿੱਚ ਇੱਕ ਐਫ I R ਦਰਜ ਹੋਈ ਸੀ, ਕੁਮਾਰ ਵਿਸ਼ਵਾਸ ਦੇ ਖਿਲਾਫ ਵੀ ਐਫ I R ਦਰਜ ਹੋਈ ਸੀ।
ਔਰ ਜਦ ਤੇਜਿੰਦਰ ਬੱਗਾ ਉਹਨਾਂ ਨੂੰ ਦਿੱਲੀ ਤੋਂ ਫੜ ਕੇ ਲੈ ਕੇ ਆਇਆ ਜਾ ਰਿਹਾ ਸੀਗਾ, ਤਦ ਹਰਿਆਣਾ ਪੁਲਿਸ ਦੇ ਨਾਲ ਪੰਜਾਬ ਪੁਲਿਸ ਦਾ ਟਕਰਾਅ ਹੋਇਆ ਸੀ ਤੇ ਬਾਅਦ ਚੋਂ ਬੱਗੇ ਨੂੰ ਵਾਪਸ ਦਿੱਲੀ ਭੇਜ ਦਿੱਤਾ ਗਿਆ ਸੀਗਾ।
ਔਰ ਜਦ ਤੇਜਿੰਦਰ ਬੱਗਾ ਉਹਨਾਂ ਨੂੰ ਦਿੱਲੀ ਤੋਂ ਫੜ ਕੇ ਲੈ ਕੇ ਆਇਆ ਜਾ ਰਿਹਾ ਸੀ, ਤਦ ਹਰਿਆਣਾ ਪੁਲਿਸ ਦੇ ਨਾਲ ਪੰਜਾਬ ਪੁਲਿਸ ਦਾ ਟਕਰਾਅ ਹੋਇਆ ਸੀ। ਬਾਅਦ ਚੋਂ ਬੱਗੇ ਨੂੰ ਵਾਪਸ ਦਿੱਲੀ ਭੇਜ ਦਿੱਤਾ ਗਿਆ ਸੀਗਾ।
ਕੁਝ ਐਦਾਂ ਦੇ ਹਾਲਾਤ ਹੁਣ ਅਤੀਸ਼ੀ ਦੀ ਸਪੀਚ ਨੂੰ ਲੈ ਕੇ ਜਦ ਜਲੰਧਰ ਦੇ ਵਿੱਚ ਐਫ I R ਦਰਜ ਹੁੰਦੀ ਹੈ, ਉੱਦਾਂ ਦੇ ਹਾਲਾਤ ਹੁਣ ਫੇਰ ਬਣ ਗਏ।
ਕੁਝ ਏਦਾਂ ਦੇ ਹਾਲਾਤ ਹੁਣ ਆਤਿਸ਼ੀ ਦੀ ਸਪੀਚ ਨੂੰ ਲੈ ਕੇ ਜਦ ਜਲੰਧਰ ਦੇ ਵਿੱਚ ਐਫ I R ਦਰਜ ਹੁੰਦੀ ਹੈ, ਉੱਦਾਂ ਦੇ ਹਾਲਾਤ ਹੁਣ ਫੇਰ ਬਣ ਗਏ।
ਜੀ, ਸੋ ਫਿਰ ਆਪਾਂ ਕੀ ਕਹਿ ਸਕਦੇ ਹਾਂ ਜੀ, ਇਹ ਘਾਲਾ ਮਾਲਾ ਜਿਹਾ ਹੋ ਕਿਵੇਂ ਗਿਆ? ਵੈਸੇ ਤਾਂ ਵਿਧਾਨ ਸਭਾ ਦੇ ਵਿੱਚ ਹਰ ਚੀਜ਼ ਇੱਕ ਰਿਕਾਰਡ ਕੀਤੀ ਜਾਂਦੀ, ਕਹਿੰਦੇ ਰਿਕਾਰਡ ਕਰ ਲਓ ਜੀ, ਰਿਕਾਰਡ ਨਹੀਂ ਕਰਨਾ ਗਾ, ਅਤੇ ਵੈਸੇ ਵੀ ਕੈਮਰੇ ਕੁਮਰੇ ਲੱਗੇ ਹੁੰਦੇ ਆ। ਫਿਰ ਇਹ ਗੱਲ ਨੂੰ ਆਪਾਂ ਕਿੱਧਰ ਨੂੰ ਲੈ ਕੇ ਜਾ ਸਕਦੇ ਹਾਂ? ਕੈਮਰੇ ਖਰਾਬ ਹੋ ਗਏ ਕਿ ਇੱਥੇ ਵੀ ਏ ਆਈ ਆ ਗਈ?
ਦੇਖੋ, ਹੁਣ ਇਹ ਮਾਮਲਾ ਬੜਾ ਸੈਂਸਿਟਿਵ ਹੈ ਕਿਉਂਕਿ ਧਰਮ ਨਾਲ ਜੁੜਿਆ ਹੋਇਆ ਮਾਮਲਾ ਹੈ।
ਹੁਣ ਇਹ ਮਾਮਲਾ ਬੜਾ ਸੈਂਸਿਟਿਵ ਹੈ, ਕਿਉਂਕਿ ਧਰਮ ਨਾਲ ਜੁੜਿਆ ਹੋਇਆ ਮਾਮਲਾ ਹੈ।
ਅਗਰ ਤੇ ਅਤੀਸ਼ੀ ਉਹਨਾਂ ਨੇ ਇਸ ਤਰੀਕੇ ਦੀ ਗੱਲ ਕੀਤੀ ਹੈ, ਆਪਾਂ ਹਜੇ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਤੇ ਫਿਰ ਅਤੀਸ਼ੀ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ।
ਅਗਰ ਤੇ ਆਤਿਸ਼ੀ ਉਹਨਾਂ ਨੇ ਇਸ ਤਰੀਕੇ ਦੀ ਗੱਲ ਕੀਤੀ ਹੈ, ਆਪਾਂ ਹਜੇ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਤੇ ਫਿਰ ਆਤਿਸ਼ੀ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ।
ਪਰ ਜੇ ਅਤੀਸ਼ੀ ਨੇ ਇਹ ਗੱਲ ਨਹੀਂ ਕੀਤੀ ਔਰ ਉਹਦੀ ਆਡੀਓ ਨੂੰ, ਵੀਡੀਓ ਨੂੰ ਟੈਂਪਰ ਕਰਕੇ ਬੀਜੇਪੀ ਦੇ ਲੀਡਰ ਅਗਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਯੂਜ਼ ਕਰ ਰਹੇ ਨੇ, ਤੇ ਫਿਰ ਬੀਜੇਪੀ ਦੇ ਲੀਡਰਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ।
ਪਰ ਜੇ ਆਤਿਸ਼ੀ ਨੇ ਇਹ ਗੱਲ ਨਹੀਂ ਕੀਤੀ ਔਰ ਉਹਦੀ ਆਡੀਓ ਨੂੰ, ਵੀਡੀਓ ਨੂੰ ਟੈਂਪਰ ਕਰਕੇ ਬੀਜੇਪੀ ਦੇ ਲੀਡਰ ਅਗਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਯੂਜ਼ ਕਰ ਰਹੇ ਨੇ, ਫਿਰ ਬੀਜੇਪੀ ਦੇ ਲੀਡਰਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ।
ਪਰ ਇਸ ਸਾਰੇ ਮਾਮਲੇ ਦੇ ਵਿੱਚ ਦਿੱਲੀ ਔਰ ਪੰਜਾਬ ਗਵਰਨਮੈਂਟ ਦੇ ਵਿੱਚ ਜਿਹੜਾ ਟਕਰਾਵ ਪੈਦਾ ਹੋਇਆ, ਉਹ ਆਪਣੇ ਆਪ ਵਿੱਚ ਇੱਕ ਐਦਾਂ ਦੀ ਸਥਿਤੀ ਹੈ ਜਿਹੜੀ ਪਹਿਲੇ ਕਦੀ ਨਹੀਂ ਹੋਈ।
ਪਰ ਇਸ ਸਾਰੇ ਮਾਮਲੇ ਦੇ ਵਿੱਚ ਦਿੱਲੀ ਔਰ ਪੰਜਾਬ ਗਵਰਨਮੈਂਟ ਦੇ ਵਿੱਚ ਜਿਹੜਾ ਟਕਰਾਅ ਪੈਦਾ ਹੋਇਆ, ਉਹ ਆਪਣੇ ਆਪ ਵਿੱਚ ਇੱਕ ਐਦਾਂ ਦੀ ਸਥਿਤੀ ਹੈ ਜਿਹੜੀ ਪਹਿਲੇ ਕਦੀ ਨਹੀਂ।